ਸ਼ਾਹਕੋਟ ਵਿਖੇ ਮੋਗਾ ਰੋਡ ਤੇ ਖੇਤਾਂ 'ਚ ਮਿਲੀ ਵਿਅਕਤੀ ਦੀ ਲਾਸ਼। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਕਾਰਵਾਈ ਆਰੰਭ ਕੀਤੀ। ਸਾਡੇ ਪੱਤਰਕਾਰ ਜਗਦੀਪ ਸਿੰਘ ਰੰਧਾਵਾ ਨਾਲ ਗੱਲਬਾਤ ਕਰਦਿਆਂ ਡੀਐਸਪੀ ਓਕਾਰ ਸਿੰਘ ਬਰਾੜ ਨੇ ਦੱਸਿਆ।
ਇੱਕ ਡੈੱਡ ਬੋਡੀ ਮਿਲੀ ਸੀ, ਕੀ ਮਾਮਲਾ ਹੈ ਸਰ?
ਅੱਜ ਸ਼ਾਹਕੋਟ ਤੋਂ ਮੋਗਾ ਜਿਹੜਾ ਪੁਰਾਣਾ ਰੋਡ ਹੈਗਾ, ਇਹਦੇ ਚੜ੍ਹਦੇ ਵਾਲੇ ਪਾਸੇ ਇੱਕ ਪ੍ਰਵਾਸੀ ਜਿਹਦੀ ਉਮਰ ਕਰੀਬ ਅਠਾਈ ਤੀਹ ਸਾਲ ਹੈ, ਉਹਦੀ ਡੈੱਡ ਬੋਡੀ ਇੱਥੇ ਸਾਨੂੰ ਹੁਣੇ ਹੁਣੇ ਜਾਣਕਾਰੀ ਮਿਲੀ ਹੈ। ਸਰ ਜਸਪਾਲ ਸਿੰਘ ਹੈ ਜੋ ਇੱਥੋਂ ਦੇ ਰਹਿਣ ਵਾਲੇ ਆ, ਉਹ ਆਪਣੇ ਖੇਤਾਂ 'ਚ ਆਏ ਸੀ ਤੇ ਦੇਖਿਆ ਕਿ ਉਹਦੇ ਖੇਤ ਦੇ ਕਿਨਾਰੇ ਤੇ ਪਈ ਸੀ। ਇਹ ਪ੍ਰਵਾਸੀ ਕਰੀਬ ਅਠਾਈ ਤੀਹ ਸਾਲ ਦਾ ਲੱਗਦਾ। ਇਹਦੇ ਗ੍ਰੇ ਰੰਗ ਦਾ ਨਿੱਕਰ ਪਾਈ ਹੈ, ਬਲੈਕ ਇਹਦੇ ਅੰਡਰਵੀਅਰ ਹੈਗਾ ਤੇ ਇਹਨੇ ਜਿਹੜੀ ਸ਼ਰਟ ਪਾਈ ਹੈ ਬਟਨਾਂ ਵਾਲੀ, ਉਹ ਬਾਹਰੋਂ ਨੀਲੇ ਰੰਗ ਦੀ ਆ, ਉਹਦੇ ਤੇ ਬਿੰਦੀਆਂ ਹੈਗੀਆਂ ਛੋਟੀਆਂ ਛੋਟੀਆਂ, ਅੰਦਰੋਂ ਬਲੂ ਕਲਰ ਦੀ, ਬਰਾਊਨ ਕਲਰ ਦੀ ਹੈ, ਡਬਲ ਸਾਈਡ ਦੀ ਹੈਗੀ ਆ ਤੇ ਗਲ ਵਿੱਚ ਇਹਦੇ ਇੱਕ ਪਰਨਾ ਜਿਹੜਾ ਧਾਰੀਦਾਰ ਹੈਗਾ, ਉਹਦੇ ਨਾਲ ਇਹਦਾ ਗਲ ਘੁੱਟਿਆ ਪਿਆ। ਤੇ ਜੋ ਮੁੱਢਲੇ ਹਾਲਾਤਾਂ ਤੋਂ ਇਹ ਪਤਾ ਲੱਗ ਰਿਹਾ ਵੀ ਇਹਦੀ ਡੈੱਡ ਬੋਡੀ ਜਿਹੜੀ ਕਿਤੋਂ ਲਿਆ ਕੇ ਸੜਕ ਦੇ ਕਿਨਾਰੇ ਕਿਸੇ ਦੋਸ਼ੀਆਂ ਨੇ ਸੁੱਟਤੀ ਆ ਤੇ ਇਹਦੇ ਇਹਦੀ ਵੀ ਆਇਡੈਂਟੀਫਿਕੇਸ਼ਨ ਕਰਾਈ ਜਾ ਰਹੀ ਹੈ ਔਰ ਦੋਸ਼ੀਆਂ ਨੂੰ ਜਲਦੀ ਭਾਲ ਕੀਤੀ ਜਾਊਗੀ। ਤੇ ਜੋ ਜਸਪਾਲ ਸਿੰਘ ਜੀ ਨੇ ਸਾਨੂੰ ਸਟੇਟਮੈਂਟ ਦੇ ਰਹੇ ਆ, ਉਹਦੇ ਅਨੁਸਾਰ ਇਹ ਕਤਲ ਦਾ ਮੁਕੱਦਮਾ ਦਰਜ ਕਰਕੇ ਅਗਲੀ ਤਫਤੀਸ਼ ਅਸੀਂ ਕਰ ਰਹੇ ਹਾਂ ਤੇ ਇੰਸਪੈਕਟਰ ਸਾਹਿਬ ਇੱਥੇ ਨੇ ਭੁੱਲਰ ਸਾਹਿਬ, ਤੇ ਅਸੀਂ ਚੰਗੀ ਤਰ੍ਹਾਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। Thank you.